ਵਿਚਾਰਾਂ ਨੂੰ ਉਲਟਾਉਣਾ ਤਾਂ ਜੋ ਭਜਨ ਸਿਮਰਨ ਬਣੇ। ਨਿਰਮਲ ਸੋਚ ਭਜਨ ਸਿਮਰਨ ਵਿੱਚ ਵਿਘਨ ਪਾਉਣ ਵਾਲੇ ਭਾਵਾਂ ਅਤੇ ਵਿਚਾਰਾਂ ਨੂੰ ਨਵੀਂ ਦਿਸ਼ਾ ਦੇਣ ਵਿੱਚ ਸਹਾਇਤਾ ਕਰਦੀ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਮਨ ਇੰਨਾ ਕੱਬਾ ਹੈ ਕਿ ਰੂਹਾਨੀ ਅਭਿਆਸ ਬਾਰੇ ਸੋਚਦੇ ਸਾਰ ਹੀ ਇਹ ਸਭ ਕੁਝ ਉਲਟ-ਪੁਲਟ ਕਰ ਦਿੰਦਾ ਹੈ। ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਥਾਂ ਮਨ ਵਿੱਚ ਇਹਨਾਂ ਦੇ ਵਿਰੋਧੀ ਗੁਣ ਪੈਦਾ ਕਰਨ ਦੀ ਗੱਲ ਕਰਦੇ ਹਾਂ ਤਾਂ ਜੋ ਸਾਨੂੰ ਭਜਨ ਸਿਮਰਨ ਅਤੇ ਰੂਹਾਨੀ ਤਰੱਕੀ ਵਿੱਚ ਸਹਾਇਤਾ ਮਿਲੇ। ਕੀ ਅਸੀਂ ਇਸ ਤਰ੍ਹਾਂ ਕਰਨ ਵਿੱਚ ਸਫਲ ਹੋ ਜਾਂਦੇ ਹਾਂ? ਆਮ ਤੌਰ ਤੇ ਹੁੰਦਾ ਇਹ ਹੈ ਕਿ ਮਨ ਆੜੇ ਆ ਜਾਂਦਾ ਹੈ ਅਤੇ ਸਭ ਕੁਝ ਉਲਟ-ਪੁਲਟ ਕਰ ਦਿੰਦਾ ਹੈ। ਮਿਸਾਲ ਦੇ ਤੌਰ ਤੇ ਕਾਮ ਇੰਦਰੀਆਂ ਦੇ ਭੋਗਾਂ ਵੱਲ ਖਿੱਚਦਾ ਹੈ। ਇਸ ਦਾ ਵਿਰੋਧੀ ਗੁਣ ਸ਼ੀਲ ਜਾਂ ਸੰਜਮ ਹੈ। ਪਰ ਕੀ ਆਪਣੇ ਆਪ ਨੂੰ Ruhani Marg ਦੇ ਪਾਂਧੀ ਕਹਿਣ ਦੇ ਬਾਵਜੂਦ ਅਸੀਂ ਸ਼ੀਲ ਜਾਂ ਸੰਜਮ ਤੋਂ ਕੰਮ ਲੈਂਦੇ ਹਾਂ? ਕੀ ਇਹ ਇੱਕ ਅਚੰਭਾ ਨਹੀਂ ਹੈ ਕਿ ਅਸੀਂ ਸੰਜਮ ਦੀ ਸਿਰਫ ਭਜਨ ਸਿਮਰਨ ਦੇ ਅਭਿਆਸ ਵਿੱਚ ਹੀ ਵਰਤੋਂ ਕਰਦੇ ਹਾਂ? ਅਸੀਂ ਇਹ ਕਹਿਣ ਤੱਕ ਜਾਂਦੇ ਹਾਂ ਕਿ ਬਹੁਤਾ ਭਜਨ ਸਿਮਰਨ ਖਤਰਨਾਕ ਜਾਂ ਹਾਨੀਕਾਰਕ ਹੁੰਦਾ ਹੈ। ਇਸ ਦੇ ਉਲਟ ਅਸੀਂ ਕਾਮ ਵਾਸ਼ਨਾ ਵਿੱਚ ਵਹਿ ਜਾਣ ਦੀ ਆਪਣੀ ਕਮਜ਼ੋਰੀ ਦੇ ਹੱਕ ਵਿੱਚ ਦਲੀਲਾਂ ਦਿੰਦੇ ਹਾਂ। ਅਸੀਂ ਇੱਥੋਂ ਤੱਕ ਕਹਿ ਦਿੰਦੇ ਹਾਂ ਕਿ ਮੈਂ ਤਾਂ ਅਨੁਭਵ ਪ੍ਰਾਪਤ ਕਰਨ ਦੀ ਖਾਤਰ ਭੋਗ ਭੋਗਿਆ ਸੀ। ਅਸੀਂ ਦਲੀਲ ਦਿੰਦੇ ਹਾਂ, ਮੇਰੇ ਲਈ ਇਹ ਤਜਰਬਾ ਕਰਨਾ ਜ਼ਰੂਰੀ ਸੀ, ਮੈਨੂੰ ਇਸ ਚੀਜ਼ ਦਾ ਗਿਆਨ ਹੋਣਾ ਚਾਹੀਦਾ ਸੀ, ਮੈਨੂੰ ਇਸ ਅਨੁਭਵ ਵਿੱਚੋਂ ਲੰਘਣਾ ਹੀ ਚਾਹੀਦਾ ਸੀ। Ruhani Marg ਦਾ ਸਾਧਕ ਹੋਣ ਦੇ ਨਾਤੇ ਸਾਨੂੰ ਇਸ ਤੋਂ ਬਿਲਕੁਲ ਉਲਟ ਸੋਚਣਾ ਅਤੇ ਕਰਨਾ ਚਾਹੀਦਾ ਸੀ। ਸਾਡੇ ਅੰਦਰ ਕਾਮਨਾ ਵੱਧ ਤੋਂ ਵੱਧ ਭਜਨ ਸਿਮਰਨ ਦੀ ਹੋਣੀ ਚਾਹੀਦੀ ਹੈ। ਜੇ ਸਾਡੇ ਅੰਦਰ ਰੂਹਾਨੀਅਤ ਦੀ ਡੂੰਘੀ ਕਾਮਨਾ ਹੈ ਤਾਂ ਸਾਡੇ ਅੰਦਰ ਭਜਨ ਸਿਮਰਨ ਕਰਨ ਦੀ ਡੂੰਘੀ ਕਾਮਨਾ ਜਾਂ ਤੜਪ ਵੀ ਹੋਣੀ ਚਾਹੀਦੀ ਹੈ। ਸਾਡੇ ਮਨ ਵਿੱਚ ਭਜਨ ਸਿਮਰਨ ਦੀ ਇੰਨੀ ਪਰਬਲ ਕਾਮਨਾ ਹੋਣੀ ਚਾਹੀਦੀ ਹੈ ਕਿ ਅਸੀਂ ਉਸ ਅਵਸਥਾ ਵਿੱਚ ਪਹੁੰਚ ਜਾਈਏ ਜਿੱਥੇ ਆਪਣਾ ਆਪਾ ਵੀ ਇਸ ਵਿੱਚ ਖੋ ਦਈਏ। ਕ੍ਰੋਧ ਰੂਪੀ ਵਿਕਾਰ ਨੂੰ ਵੀ ਭਜਨ ਸਿਮਰਨ ਵਿੱਚ ਉੱਨਤੀ ਵੱਲ ਮੋੜਿਆ ਜਾ ਸਕਦਾ ਹੈ।
ਜਦ ਕੋਈ ਵਿਅਕਤੀ ਸਾਨੂੰ ਪਸੰਦ ਨਾ ਆਉਣ ਵਾਲਾ ਕੰਮ ਕਰ ਦਿੰਦਾ ਹੈ, ਤਾਂ ਅਸੀਂ ਆਮ ਤੌਰ 'ਤੇ ਇੱਕਦਮ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ। ਜਦ ਅਸੀਂ ਦੇਖਦੇ ਹਾਂ ਕਿ ਦੁਨੀਆ ਉਸ ਤਰ੍ਹਾਂ ਦੀ ਨਹੀਂ ਹੈ ਜਿਸ ਤਰ੍ਹਾਂ ਦੀ ਅਸੀਂ ਚਾਹੁੰਦੇ ਹਾਂ ਕਿ ਹੋਵੇ, ਤਾਂ ਅਸੀਂ ਕ੍ਰੋਧ ਵਿੱਚ ਆ ਜਾਂਦੇ ਹਾਂ। ਅਸੀਂ ਗੁੱਸੇ ਨਾਲ ਭਰੇ ਹੋਏ ਕਹਿੰਦੇ ਹਾਂ, ਇਹ ਬੰਦਾ ਕਿਸੇ ਕੰਮ ਦਾ ਨਹੀਂ। ਮੈਂ ਚਾਹੁੰਦਾ ਹਾਂ ਤੁਸੀਂ ਇਸ ਤਰ੍ਹਾਂ ਚੱਲੋ। ਪਰ ਜਦ ਭਜਨ ਸਿਮਰਨ ਕਰਨ ਦੀ ਵਾਰੀ ਆਉਂਦੀ ਹੈ, ਤਾਂ ਇੰਝ ਲੱਗਦਾ ਹੈ ਕਿ ਆਪਣੇ ਆਪ ਨੂੰ ਪੂਰੀ ਤਰ੍ਹਾਂ ਖਿਮਾ ਕਰ ਦੇਣ ਤੋਂ ਇਲਾਵਾ ਕੋਈ ਦੂਜਾ ਰਸਤਾ ਹੀ ਨਹੀਂ। ਬੜਾ ਜ਼ਰੂਰੀ ਸਵਾਲ ਹੈ ਕਿ ਜਦੋਂ ਆਪਣੇ ਆਪ ਨੂੰ ਸੁਧਾਰਨ ਦੀ ਗੱਲ ਆਉਂਦੀ ਹੈ, ਤਾਂ ਸਾਡਾ ਦੂਸਰਿਆਂ ਨੂੰ ਸੁਧਾਰਨ ਵਾਲਾ ਜੋਸ਼ ਕਿੱਥੇ ਅਲੋਪ ਹੋ ਜਾਂਦਾ ਹੈ? ਦੂਜਿਆਂ ਉੱਤੇ ਗੁੱਸਾ ਕੱਢਣ ਵਾਂਗ ਕੀ ਕਦੇ ਆਪਣੇ ਮਨ ਦੇ ਮੂੰਹ ਉੱਤੇ ਵੀ ਚਪੇੜ ਮਾਰ ਕੇ ਉਹਨੂੰ ਸੁਧਰਨ ਲਈ ਕਹਿੰਦੇ ਹਾਂ, ਤੈਨੂੰ ਹਰ ਹਾਲਤ ਵਿੱਚ ਭਜਨ ਉੱਤੇ ਬੈਠਣਾ ਪਵੇਗਾ, ਤੈਨੂੰ ਭਜਨ ਸਿਮਰਨ ਕਰਨਾ ਹੀ ਪਵੇਗਾ। ਪਰ ਹੁੰਦਾ ਕੀ ਹੈ? ਅਫਸੋਸ, ਅਸੀਂ ਖਿਮਾ ਦਾ ਰੂਪ ਬਣ ਜਾਂਦੇ ਹਾਂ। ਅਸੀਂ ਕਹਿੰਦੇ ਹਾਂ, ਮੇਰੇ ਨਿਰਬਲ ਮਨ, ਭਜਨ ਤੇਰੇ ਲਈ ਬੜਾ ਔਖਾ ਹੈ। ਜੇ ਤੈਨੂੰ ਲੋੜ ਤੋਂ ਵੱਧ ਦਬਾਵਾਂਗਾ ਤਾਂ ਤੂੰ ਬਾਗੀ ਹੋ ਕੇ ਮੇਰੇ ਉੱਤੇ ਹਾਵੀ ਹੋ ਜਾਵੇਂਗਾ। ਜਾਂ ਤੈਨੂੰ ਮਾਫ਼ ਕੀਤਾ, ਕਿਉਂਕਿ ਮੈਨੂੰ ਪਤਾ ਹੈ ਕਿ ਤੂੰ ਬਹੁਤ ਨਿਰਬਲ ਹੈ। ਭਜਨ ਸਿਮਰਨ ਦਾ ਅਨੁਸ਼ਾਸਨ ਲਾਗੂ ਕਰਨ ਵਿੱਚ ਅਸੀਂ ਇੱਕਦਮ ਖਿਮਾ ਦਾ ਰੂਪ ਬਣ ਜਾਂਦੇ ਹਾਂ। ਅਸੀਂ ਇੰਨੇ ਮੱਕਾਰ ਹਾਂ ਕਿ ਪੂਰਾ ਯਤਨ ਨਾ ਕਰਨ ਲਈ ਆਪਣੇ ਆਪ ਨੂੰ ਤਾਂ ਮਾਫ਼ ਕਰ ਦਿੰਦੇ ਹਾਂ, ਪਰ ਦੂਸਰਿਆਂ ਨਾਲ ਵਰਤਦੇ ਸਮੇਂ ਕਦੇ ਆਪਣੇ ਕ੍ਰੋਧ ਨੂੰ ਲਗਾਮ ਨਹੀਂ ਪਾਉਂਦੇ। ਹੋਣਾ ਬਿਲਕੁਲ ਇਸ ਤੋਂ ਉਲਟ ਚਾਹੀਦਾ ਹੈ। ਜੇ ਕ੍ਰੋਧ ਕਰਨਾ ਹੀ ਹੈ ਤਾਂ ਆਪਣੇ ਮਨ ਨਾਲ ਕਰਨਾ ਚਾਹੀਦਾ ਹੈ। ਸਾਨੂੰ ਮਨ ਨੂੰ ਕਹਿਣਾ ਚਾਹੀਦਾ ਹੈ, ਤੂੰ ਮੇਰਾ ਕੀ ਹਾਲ ਕਰ ਰਿਹਾ ਹੈ? ਤੂੰ ਮੈਨੂੰ ਕੁਰਾਹੇ ਪਾਉਣ ਦੀ ਕਿਉਂ ਕੋਸ਼ਿਸ਼ ਕਰ ਰਿਹਾ ਹੈ? ਤੂੰ ਮੈਨੂੰ ਆਪਣਾ ਜੀਵਨ ਬਰਬਾਦ ਕਰਨ ਲਈ ਕਿਉਂ ਮਜਬੂਰ ਕਰ ਰਿਹਾ ਹੈ? ਤੂੰ ਚੁੱਪ ਕਰਕੇ ਸ਼ਾਂਤੀ ਨਾਲ ਕਿਉਂ ਨਹੀਂ ਬੈਠਦਾ? ਹੁਣ ਲੋਭ ਨੂੰ ਲੈ ਲਓ। ਅਸੀਂ ਰੋਜ਼ ਦੁਕਾਨਾਂ ਜਾਂ ਸਟੋਰਾਂ ਵੱਲ ਜਾਂ ਕੰਪਿਊਟਰਾਂ ਵੱਲ ਮਾਲ ਅਸਬਾਬ ਖਰੀਦਣ ਲਈ ਭੱਜੇ ਫਿਰਦੇ ਹਾਂ। ਅਸੀਂ ਬੇਤਹਾਸ਼ਾ ਭਾਂਤ-ਭਾਂਤ ਦੀਆਂ ਹੋਰ-ਹੋਰ ਚੀਜ਼ਾਂ ਇਕੱਠੀਆਂ ਕਰੀ ਜਾਂਦੇ ਹਾਂ। ਅਸੀਂ ਵੱਧ ਤੋਂ ਵੱਧ ਚੀਜ਼ਾਂ ਨੂੰ ਜੱਫਾ ਮਾਰਨਾ ਚਾਹੁੰਦੇ ਹਾਂ ਤੇ ਹਰ ਕਿਸਮ ਦੇ ਹਾਰ ਸ਼ਿੰਗਾਰ ਇਕੱਠੇ ਕਰ ਲੈਣਾ ਚਾਹੁੰਦੇ ਹਾਂ।
ਸਾਨੂੰ ਸਭ ਤੋਂ ਵਧੀਆ ਕਾਰ ਚਾਹੀਦੀ ਹੈ, ਸਭ ਤੋਂ ਵਧੀਆ ਬੰਗਲਾ ਚਾਹੀਦਾ ਹੈ। ਅਸੀਂ ਚਾਹੁੰਦੇ ਹਾਂ ਕਿ ਸਭ ਸਾਡੀ ਨਜ਼ਰ ਵਿੱਚ ਹੋਣ ਅਤੇ ਅਸੀਂ ਸਭ ਦੀ ਨਜ਼ਰ ਵਿੱਚ ਹੋਈਏ। ਹੋ ਸਕਦਾ ਹੈ ਓਪਰੀ ਨਜ਼ਰੇ ਦੇਖਿਆਂ ਇਹ ਨਿੱਕੀਆਂ-ਨਿੱਕੀਆਂ ਗੱਲਾਂ ਪ੍ਰਤੀਤ ਹੋਣ, ਪਰ ਜੇ ਅਸੀਂ ਸਾਵਧਾਨੀ ਤੋਂ ਕੰਮ ਨਹੀਂ ਲਵਾਂਗੇ ਅਤੇ ਆਪਣੇ ਪਰਮਾਰਥੀ ਲਾਭ ਨੂੰ ਮੁੱਖ ਨਹੀਂ ਰੱਖਾਂਗੇ, ਤਾਂ ਛੇਤੀ ਹੀ ਸਾਡਾ ਮਨ ਅਸਮਾਨ ਛੂੰਹਦੀਆਂ ਉੱਚੀਆਂ ਤੇ ਵੱਡੀਆਂ ਇਮਾਰਤਾਂ ਦੀ ਖਾਹਿਸ਼ ਕਰਨ ਲੱਗ ਪਵੇਗਾ। ਅਸੀਂ ਵੱਡੀਆਂ-ਵੱਡੀਆਂ ਸਲਤਨਤਾਂ ਦੇ ਮਾਲਕ ਬਣਨਾ ਚਾਹਾਂਗੇ ਅਤੇ ਆਪਣੇ ਲਾਭ ਲਈ ਸਾਰੀ ਦੁਨੀਆ ਨੂੰ ਲੁੱਟਣ ਤੋਂ ਗੁਰੇਜ਼ ਨਹੀਂ ਕਰਾਂਗੇ। ਅਸੀਂ ਥੋੜ੍ਹੇ ਜਿਹੇ ਗਿਆਨ ਅਤੇ ਥੋੜ੍ਹੀ ਜਿਹੀ ਵਿੱਦਿਆ ਨਾਲ ਸੰਤੁਸ਼ਟ ਹੋਣ ਦੀ ਥਾਂ ਸਾਰੇ ਸੰਸਾਰ ਦਾ ਗਿਆਨ ਹਾਸਲ ਕਰਕੇ ਸਾਰਿਆਂ ਨੂੰ ਆਪਣੇ ਗਿਆਨ ਨਾਲ ਹੈਰਾਨ ਕਰਨਾ ਚਾਹਾਂਗੇ। ਦਰਅਸਲ ਸਾਨੂੰ ਇਹਨਾਂ ਚੀਜ਼ਾਂ ਵਿੱਚੋਂ ਬਹੁਤੀਆਂ ਚੀਜ਼ਾਂ ਦੀ ਲੋੜ ਹੀ ਨਹੀਂ ਹੁੰਦੀ ਅਤੇ ਇਹ ਸਭ ਅਸਲ ਵਿੱਚ ਲੋਭ ਅਤੇ ਬਿਲਾਸਤਾ ਹੀ ਹਨ। ਪਰ ਕੀ ਸਾਡੇ ਅੰਦਰ ਭਜਨ ਸਿਮਰਨ ਦਾ ਇਸੇ ਤਰ੍ਹਾਂ ਦਾ ਲੋਭ ਹੈ? ਕੀ ਅਸੀਂ ਵੱਧ ਤੋਂ ਵੱਧ ਭਜਨ ਸਿਮਰਨ ਦਾ ਧਨ ਇਕੱਠਾ ਕਰਨਾ ਚਾਹੁੰਦੇ ਹਾਂ? ਬਿਲਕੁਲ ਨਹੀਂ। ਜਦ ਭਜਨ ਸਿਮਰਨ ਕਰਨ ਦੀ ਵਾਰੀ ਆਉਂਦੀ ਹੈ ਤਾਂ ਅਸੀਂ ਢੀਠ ਹੋ ਕੇ ਸੰਤੋਖ ਦੀ ਮੂਰਤ ਬਣ ਜਾਂਦੇ ਹਾਂ। ਅਸੀਂ ਮਨ ਵਿੱਚ ਸੋਚਦੇ ਹਾਂ, ਮੈਨੂੰ ਸਧਾਰਨ ਸੰਤੁਲਿਤ ਜੀਵਨ ਬਤੀਤ ਕਰਨਾ ਚਾਹੀਦਾ ਹੈ। ਮੈਨੂੰ ਇਸ ਤੋਂ ਬਹੁਤੇ ਭਜਨ ਸਿਮਰਨ ਦੀ ਲੋੜ ਨਹੀਂ। ਮੈਂ ਜਿੰਨਾ ਭਜਨ ਸਿਮਰਨ ਪਚਾ ਸਕਦਾ ਹਾਂ, ਓਨਾ ਕਰ ਲਿਆ ਹੈ। ਮੈਂ ਸਤਸੰਗ ਅਤੇ ਸਤਿਗੁਰੂ ਦੇ ਦਰਸ਼ਨ ਕਰ ਲਏ ਹਨ ਅਤੇ ਮੈਂ ਸੰਤੁਸ਼ਟ ਹਾਂ। ਜਿਸ ਦੇ ਹਿਰਦੇ ਵਿੱਚ ਸਤਿਗੁਰੂ ਦਾ ਪ੍ਰੇਮ ਹੈ, ਉਹਦੇ ਲਈ ਭਜਨ ਸਿਮਰਨ ਵਿੱਚ ਸੰਤੋਖ ਨਾਂ ਦੀ ਕੋਈ ਵਸਤੂ ਨਹੀਂ ਹੁੰਦੀ। ਉਹਦੇ ਅੰਦਰ ਭਜਨ ਸਿਮਰਨ ਦਾ ਲੋਭ ਹੋਣਾ ਚਾਹੀਦਾ ਹੈ, ਕਦੇ ਨਾ ਤ੍ਰਿਪਤ ਹੋਣ ਵਾਲਾ ਲੋਭ। ਸਤਿਗੁਰੂ ਦਾ ਪ੍ਰੇਮੀ ਵੱਧ ਤੋਂ ਵੱਧ ਭਜਨ ਸਿਮਰਨ ਕਰਨਾ ਚਾਹੁੰਦਾ ਹੈ। ਉਹ ਅੰਦਰ ਸਤਿਗੁਰੂ ਦੇ ਵੱਧ ਤੋਂ ਵੱਧ ਦਰਸ਼ਨ ਕਰਨੇ ਚਾਹੁੰਦਾ ਹੈ। ਉਹਦੇ ਅੰਦਰ ਇਹਨਾਂ ਚੀਜ਼ਾਂ ਦਾ ਵੱਧ ਤੋਂ ਵੱਧ ਲਾਭ ਹੋਣਾ ਚਾਹੀਦਾ ਹੈ। ਜਦ ਮੋਹ ਬਾਰੇ ਵਿਸ਼ਲੇਸ਼ਣ ਕਰਦੇ ਹਾਂ ਤਾਂ ਕੀ ਦੇਖਦੇ ਹਾਂ? ਜੇ ਕੋਈ ਦੂਸਰਾ ਸਾਡੇ ਕਿਸੇ ਪਿਆਰੇ ਨੂੰ ਮਾਰ ਰਿਹਾ ਹੋਵੇ ਤਾਂ ਅਸੀਂ ਇਹ ਇੰਤਜ਼ਾਰ ਨਹੀਂ ਕਰਦੇ ਕਿ ਕੋਈ ਹੋਰ ਉਹਦੀ ਮਦਦ ਕਰੇ। ਅਸੀਂ ਇੱਕਦਮ ਉਹਨੂੰ ਬਚਾਉਣ ਲਈ ਦੌੜੇ ਜਾਂਦੇ ਹਾਂ। ਸਾਡੇ ਪਿਆਰੇ ਨੂੰ ਮਾਰਨ ਵਾਲਾ ਵਿਅਕਤੀ ਜਿੰਨਾ ਮਰਜ਼ੀ ਵੱਡਾ ਜਾਂ ਤਕੜਾ ਹੋਵੇ ਅਤੇ ਭਾਵੇਂ ਪੰਦਰਾਂ ਵੀਹ ਵਿਅਕਤੀ ਰਲ ਕੇ ਸਾਡੇ ਪਿਆਰੇ ਨੂੰ ਕੁੱਟ ਰਹੇ ਹੋਣ, ਅਸੀਂ ਫਿਰ ਵੀ ਜਿਸ ਨਾਲ ਸਾਡਾ ਮੋਹ ਹੈ, ਉਹਨੂੰ ਬਚਾਉਣ ਲਈ ਦੌੜ ਪੈਂਦੇ ਹਾਂ। ਜਦੋਂ ਭਜਨ ਸਿਮਰਨ ਦੀ ਵਾਰੀ ਆਉਂਦੀ ਹੈ ਤਾਂ ਹਾਲਤ ਬਿਲਕੁਲ ਉਲਟ ਹੋ ਜਾਂਦੀ ਹੈ। ਆਤਮਾ ਸਾਡੀ ਅਸਲ ਔਰ ਪਿਆਰੀ ਹੈ। ਮਨ ਇੰਦਰੀਆਂ ਰਲ ਕੇ ਉਹਨੂੰ ਬੁਰੀ ਤਰ੍ਹਾਂ ਕੁੱਟ ਰਹੇ ਹਨ, ਉਹਦਾ ਸੱਤ ਭੰਗ ਕਰ ਰਹੇ ਹਨ ਅਤੇ ਉਹਦੀ ਜਾਨ ਲੈਣ ਲਈ ਉਤਾਵਲੇ ਹਨ। ਫਿਰ ਵੀ ਇਸ ਔਖੀ ਘੜੀ ਵਿੱਚ ਅਸੀਂ ਇੱਕ ਪਾਸੇ ਖੜ੍ਹੇ ਤਮਾਸ਼ਾ ਦੇਖਦੇ ਰਹਿੰਦੇ ਹਾਂ। ਅਸੀਂ ਇਹ ਕਹਿ ਕੇ ਸੰਤੋਖ ਕਰ ਲੈਂਦੇ ਹਾਂ, ਪਿਆਰੀ ਆਤਮਾ, ਇਹ ਤਾਂ ਤੇਰਾ ਪ੍ਰਾਲਬਧ ਹੈ, ਮਨ ਇੰਨਾ ਜ਼ੋਰਾਵਰ ਹੈ ਕਿ ਮੈਂ ਤੇਰਾ ਬਚਾਅ ਨਹੀਂ ਕਰ ਸਕਦਾ। ਅਜਿਹੇ ਮੌਕੇ ਤੇ ਅਸੀਂ ਆਤਮਾ ਪ੍ਰਤੀ ਬਿਲਕੁਲ ਨਿਰਲੇਪ ਹੋ ਜਾਂਦੇ ਹਾਂ। ਅਸੀਂ ਕਹਿ ਦਿੰਦੇ ਹਾਂ, ਪਿਆਰੀ ਆਤਮਾ, ਤੂੰ ਚਿੰਤਾ ਨਾ ਕਰ, ਅੰਤ ਵਿੱਚ ਸਤਿਗੁਰੂ ਜ਼ਰੂਰ ਆਉਣਗੇ ਅਤੇ ਇੱਕ ਸੂਰਬੀਰ ਵਾਂਗ ਤੈਨੂੰ ਛੁਡਾ ਲੈ ਜਾਣਗੇ। ਮੇਰੇ ਯਤਨ ਦੀ ਕੋਈ ਜ਼ਰੂਰਤ ਨਹੀਂ, ਸਤਿਗੁਰੂ ਆਪੇ ਹੀ ਤੇਰੀ ਸਹਾਇਤਾ ਤੇ ਸੰਭਾਲ ਕਰਨਗੇ, ਕਿਉਂਕਿ ਉਹਨਾਂ ਦਾ ਤੇਰੇ ਉੱਤੇ ਸੱਚਾ ਪ੍ਰੇਮ ਹੈ। ਕੀ ਸਾਡੇ ਅੰਦਰ ਆਪਣੀ ਆਤਮਾ ਲਈ ਮੋਹ ਹੈ? ਸ਼ਾਇਦ ਨਹੀਂ। ਅਸਲ ਵਿੱਚ ਇਉਂ ਪ੍ਰਤੀਤ ਹੁੰਦਾ ਹੈ ਕਿ ਸਾਡਾ ਦੁਨੀਆਂ ਦੀਆਂ ਚੀਜ਼ਾਂ ਨਾਲ ਵਧੇਰੇ ਪ੍ਰੇਮ ਹੈ ਅਤੇ ਜੋ ਸਾਡਾ ਮੂਲ ਆਪਾ ਹੈ, ਉਸ ਨਾਲ ਸਾਡਾ ਕੋਈ ਮੋਹ ਪਿਆਰ ਨਹੀਂ। ਅਸੀਂ ਇਹ ਕਹਿ ਦਿੰਦੇ ਹਾਂ, ਇਹ ਸਾਡੇ ਬੱਚੇ ਹਨ, ਇਹ ਸਾਡਾ ਪਰਿਵਾਰ ਹੈ ਆਦਿ। ਇਹ ਠੀਕ ਹੈ ਕਿ ਇਹ ਸਾਡੇ ਰਿਸ਼ਤੇਦਾਰ ਹਨ, ਪਰ ਅਸਲ ਵਿੱਚ ਇਹ ਸਾਡੇ ਕੀ ਲੱਗਦੇ ਹਨ? ਸਤਿਗੁਰੂ ਦੱਸਦੇ ਹਨ ਕਿ ਸੰਸਾਰ ਇੱਕ ਨਾਟਕ ਹੈ। ਅਨੰਤ ਜਨਮਾਂ ਵਿੱਚ ਸਾਡੇ ਅਨੇਕ ਪਤੀ ਹੋ ਚੁੱਕੇ ਹਨ, ਅਨੰਤ ਪਤਨੀਆਂ ਹੋ ਚੁੱਕੀਆਂ ਹਨ, ਅਨੰਤ ਬਾਲ ਬੱਚੇ ਹੋ ਚੁੱਕੇ ਹਨ। ਕਹਾਣੀ ਹੈ ਕਿ ਕਿਸੇ ਸਤਸੰਗੀ ਦਾ ਆਪਣੀ ਪਤਨੀ ਨਾਲ ਬਹੁਤ ਪ੍ਰੇਮ ਸੀ। ਜਦ ਪਤਨੀ ਦੀ ਮੌਤ ਹੋ ਗਈ ਤਾਂ ਉਹਨੇ ਆਪਣੀ ਪਤਨੀ ਨੂੰ ਇੱਕ ਸੁਨੇਹਾ ਭੇਜਣਾ ਚਾਹਿਆ। ਉਹਨੇ ਇੱਕ ਕਮਾਈ ਵਾਲੇ ਅਭਿਆਸੀ ਨੂੰ ਅੰਦਰੋਂ ਪਤਨੀ ਨੂੰ ਸੰਦੇਸ਼ਾ ਦੇਣ ਲਈ ਕਿਹਾ। ਅਭਿਆਸੀ ਸਤਸੰਗੀ ਆਪਣਾ ਧਿਆਨ ਅੰਦਰ ਲੈ ਗਿਆ ਅਤੇ ਬਾਹਰ ਲੈ ਆਇਆ। ਉਸ ਸਤਸੰਗੀ ਨੇ ਅਭਿਆਸੀ ਨੂੰ ਪੁੱਛਿਆ ਕਿ ਮੇਰੀ ਪਤਨੀ ਕੀ ਕਹਿੰਦੀ ਹੈ? ਅਭਿਆਸੀ ਨੇ ਜਵਾਬ ਦਿੱਤਾ, ਉਹ ਪੁੱਛਦੀ ਹੈ, ਕਿਹੜਾ ਪਤੀ? ਜਦ ਜਦ ਤੋਂ ਮੈਂ ਇਸ ਰਚਨਾ ਵਿੱਚ ਉਤਰੀ ਹਾਂ, ਮੇਰੇ ਇਸ ਨਾਂ ਵਾਲੇ ਅਨੇਕ ਪਤੀ ਹੋ ਚੁੱਕੇ ਹਨ। ਤੁਸੀਂ ਕਿਹੜੇ ਪਤੀ ਦੀ ਗੱਲ ਕਰ ਰਹੇ ਹੋ? ਇਹ ਹੈ ਸਾਡੇ ਮੋਹ ਦੀ ਹੱਦ। ਅਸੀਂ ਸੋਚਦੇ ਹਾਂ ਕਿ ਇਹ ਰਿਸ਼ਤੇ ਇੰਨੇ ਸੱਚੇ, ਪੱਕੇ ਤੇ ਜ਼ਰੂਰੀ ਹਨ, ਸਾਡੀ ਇਹਨਾਂ ਪ੍ਰਤੀ ਇੰਨੀ ਜ਼ਰੂਰੀ ਜ਼ਿੰਮੇਵਾਰੀ ਹੈ। ਪਰ ਰੂਹਾਨੀ ਦ੍ਰਿਸ਼ਟੀ ਤੋਂ ਦੇਖਿਆਂ ਪਤਾ ਲੱਗਦਾ ਹੈ ਕਿ ਇਹ ਸਾਰੀ ਸੋਚ ਨੂੰ ਪੂਰੀ ਤਰ੍ਹਾਂ ਉਲਟਾਉਣ ਦੀ ਲੋੜ ਹੈ। ਜੋ ਕੁਝ ਅਸੀਂ ਇਸ ਵੇਲੇ ਕਰ ਰਹੇ ਹਾਂ, ਇਸ ਤੋਂ ਉਲਟ ਕਰਨਾ ਚਾਹੀਦਾ ਹੈ। ਸਾਡੀ ਅਸਲ ਪ੍ਰਾਥਮਿਕਤਾ ਜਾਂ ਪਹਿਲ ਆਤਮਾ ਪ੍ਰਤੀ ਆਪਣੇ ਕਰਤੱਵ ਪੂਰਾ ਕਰਨ ਦੀ ਹੋਣੀ ਚਾਹੀਦੀ ਹੈ। ਸਾਨੂੰ ਆਪਣੀ ਆਤਮਾ ਨੂੰ ਦੂਸਰੀ ਹਰ ਚੀਜ਼ ਤੋਂ ਵੱਧ ਕੀਮਤੀ ਅਤੇ ਮਹੱਤਵਪੂਰਨ ਸਮਝਣਾ ਚਾਹੀਦਾ ਹੈ।
ਹੁਣ ਮਨ ਆਤਮਾ ਨੂੰ ਹੇਠਾਂ ਖਿੱਚਣ ਵਾਲੇ ਪੰਜਵੇਂ ਵਿਕਾਰ ਹੰਕਾਰ ਬਾਰੇ ਵਿਚਾਰ ਕਰਦੇ ਹਾਂ। ਅਸੀਂ ਸੋਚਦੇ ਹਾਂ ਕਿ ਅਸੀਂ ਸੰਸਾਰ ਵਿੱਚ ਇੰਨੇ ਵੱਡੇ ਤੇ ਉੱਚੇ ਹਾਂ ਕਿ ਲੋਕਾਂ ਨੂੰ ਸਾਡੀ ਮਹੱਤਤਾ ਬਾਰੇ ਪਤਾ ਹੋਣਾ ਚਾਹੀਦਾ ਹੈ। ਅਸੀਂ ਸੋਚਦੇ ਹਾਂ ਕਿ ਦੂਸਰਿਆਂ ਨੂੰ ਸਾਡੇ ਨਾਲ ਹੋਣ ਦੀ ਚਾਹਤ ਹੋਣੀ ਚਾਹੀਦੀ ਹੈ। ਸਾਨੂੰ ਸਾਡੇ ਕੰਮ ਦਾ ਹੋਰ ਵੱਧ ਇਜ਼ਾਫਾ ਮਿਲਣਾ ਚਾਹੀਦਾ ਹੈ ਅਤੇ ਸਤਿਗੁਰੂ ਨੂੰ ਖੁਦ ਆ ਕੇ ਸਾਡੀ ਸੇਵਾ ਲਈ ਸਾਡਾ ਧੰਨਵਾਦ ਕਰਨਾ ਚਾਹੀਦਾ ਹੈ ਆਦਿ। ਸਾਡੇ ਅੰਦਰ ਕਿੰਨਾ ਹੰਕਾਰ ਭਰਿਆ ਹੋਇਆ ਹੈ, ਪਰ ਜਦ ਰੂਹਾਨੀਅਤ ਦੀ ਵਾਰੀ ਆਉਂਦੀ ਹੈ ਤਾਂ ਅਸੀਂ ਨਿਮਰਤਾ ਦੀ ਮੂਰਤ ਬਣ ਜਾਂਦੇ ਹਾਂ ਅਤੇ ਅਸਲੋਂ ਤੁੱਛ ਤੇ ਨਿਗੁਣੇ ਬਣ ਜਾਂਦੇ ਹਾਂ। ਅਸੀਂ ਕਹਿੰਦੇ ਹਾਂ ਕਿ ਅਸੀਂ ਆਪਣਾ ਬਚਾਅ ਕਰ ਸਕਣ ਅਤੇ ਮਨ ਨਾਲ ਲੜਾਈ ਕਰ ਸਕਣ ਦੇ ਸਮਰੱਥ ਨਹੀਂ ਹਾਂ। ਅਸੀਂ ਕਹਿੰਦੇ ਹਾਂ, ਹੇ ਸਤਿਗੁਰੂ, ਤੂੰ ਹੀ ਇਹ ਕੰਮ ਕਰ ਦੇ, ਤੂੰ ਹੀ ਸਾਡੀ ਥਾਂ ਭਜਨ ਸਿਮਰਨ ਕਰ ਲੈ। ਅਸੀਂ ਨਿਮਰਤਾ ਦੇ ਪੁੰਜ ਬਣ ਜਾਂਦੇ ਹਾਂ, ਜਦ ਕਿ ਹੋਣਾ ਬਿਲਕੁਲ ਇਸ ਤੋਂ ਉਲਟ ਹੋਣਾ ਚਾਹੀਦਾ ਹੈ। ਇਸ ਮਾਰਗ ਉੱਤੇ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਸਭ ਤੋਂ ਵੱਧ ਲੋੜ ਹਉ ਨੂੰ ਬਲਵਾਨ ਬਣਾਉਣ ਦੀ ਹੈ। ਓਪਰੀ ਨਜ਼ਰੇ ਇਹ ਨਸੀਹਤ ਅਸਲੋਂ ਗਲਤ ਮਹਿਸੂਸ ਹੋ ਸਕਦੀ ਹੈ, ਕਿਉਂਕਿ ਸਾਡਾ ਅਸਲ ਮੰਤਵ ਹਉ ਨੂੰ ਖਤਮ ਕਰਨਾ ਹੈ। ਮਨ ਇੰਨਾ ਚਲਾਕ ਹੈ ਕਿ ਇਹ ਸਾਡੀ ਸਾਫ਼ ਸੋਚ ਨੂੰ ਧੁੰਦਲਾ ਕਰਨ ਦਾ ਯਤਨ ਕਰਦਾ ਹੈ, ਜਿਸ ਕਾਰਨ ਅਸੀਂ ਕੁਝ ਕਰਨ ਨੂੰ ਹਉ ਨਾਲ ਜੋੜ ਲੈਂਦੇ ਹਾਂ। ਵਰਤਮਾਨ ਅਵਸਥਾ ਵਿੱਚ ਇਸ ਮਾਰਗ ਉੱਤੇ ਅੱਗੇ ਵਧਣ ਲਈ ਦੂਸਰੀ ਕਿਸੇ ਵੀ ਚੀਜ਼ ਨਾਲੋਂ ਪੱਕੇ ਇਰਾਦੇ ਦੀ ਸਭ ਤੋਂ ਵੱਧ ਲੋੜ ਹੈ ਅਤੇ ਪੱਕਾ ਇਰਾਦਾ ਹਉ ਨੂੰ ਕੁਦਰਤੀ ਅੰਗ ਹੈ। ਵਰਤਮਾਨ ਅਵਸਥਾ ਵਿੱਚ ਇਸ ਮਾਰਗ ਉੱਤੇ ਅੱਗੇ ਵਧਣ ਲਈ ਦੂਸਰੀ ਕਿਸੇ ਵੀ ਚੀਜ਼ ਨਾਲੋਂ ਪੱਕੇ ਇਰਾਦੇ ਦੀ ਸਭ ਤੋਂ ਵੱਧ ਲੋੜ ਹੈ ਅਤੇ ਪੱਕਾ ਇਰਾਦਾ ਹਉ ਦਾ ਕੁਦਰਤੀ ਅੰਗ ਹੈ। ਪੱਕਾ ਇਰਾਦਾ ਕੁਝ ਕਰ ਦਿਖਾਉਣ ਦਾ ਦ੍ਰਿੜ ਸੰਕਲਪ ਹੈ। ਦ੍ਰਿੜ ਸੰਕਲਪ ਮਨ ਦਾ ਉਹ ਗੁਣ ਹੈ ਜਿਸ ਨੂੰ ਸੰਸਕ੍ਰਿਤ ਵਿੱਚ ਹੰਕਾਰ ਕਿਹਾ ਜਾਂਦਾ ਹੈ ਅਤੇ ਹੰਕਾਰ ਦਾ ਅਰਥ ਹਉ, ਇੱਛਾ, ਸ਼ਕਤੀ ਜਾਂ ਮਨੋਬਲ ਵੀ ਹੈ। ਮਨ ਦਾ ਇਹ ਸੁਭਾਵਿਕ ਗੁਣ ਹੀ ਬਾਹਰਲੇ ਸੰਸਾਰ ਵਿੱਚ ਮੈਂ ਮੇਰੇ ਦਾ ਰੂਪ ਧਾਰ ਕੇ ਮਨੋਵਿਕਾਰ ਬਣ ਜਾਂਦਾ ਹੈ। ਮਨ ਨੂੰ ਬਾਹਰੋਂ ਅੰਦਰ ਵੱਲ ਮੋੜ ਕੇ ਤੀਸਰੇ ਤਿਲ ਤੱਕ ਪਹੁੰਚਣ ਲਈ ਮਨ ਦੇ ਇਸ ਗੁਣ ਤੋਂ ਲਾਭ ਉਠਾਉਣਾ ਜ਼ਰੂਰੀ ਹੈ, ਤਾਂ ਜੋ ਮਨ ਕਹੇ, ਮੈਂ ਇਹ ਕੰਮ ਕਰਕੇ ਰਹਾਂਗਾ, ਮੈਂ ਹਰ ਹਾਲਤ ਵਿੱਚ ਇਹ ਅਵਸਥਾ ਪ੍ਰਾਪਤ ਕਰਕੇ ਰਹਾਂਗਾ। ਜੇ ਸਾਡੇ ਅੰਦਰ ਇਹ ਗੁਣ ਨਹੀਂ ਹੋਵੇਗਾ ਹੋਵੇਗਾ ਤਾਂ ਅਸੀਂ ਕਦੇ ਵੀ ਤੀਸਰੇ ਤਿਲ ਤੱਕ ਨਹੀਂ ਪਹੁੰਚ ਸਕਦੇ। ਇਸ ਬਾਰੇ ਸਪਸ਼ਟ ਸੋਚ ਦਾ ਹੋਣਾ ਬਹੁਤ ਜ਼ਰੂਰੀ ਹੈ।
ਇਸ ਸੰਸਾਰ ਵਿੱਚ ਅਸੀਂ ਬੁਰੀ ਤਰ੍ਹਾਂ ਹੰਕਾਰ ਵਿੱਚ ਫਸੇ ਹੋਏ ਹਾਂ। ਅਸੀਂ ਜੋ ਕੁਝ ਕਰਦੇ ਹਾਂ, ਹਉ ਦੇ ਅਧੀਨ ਕਰਦੇ ਹਾਂ ਅਤੇ ਹਉ ਤੋਂ ਬਿਨਾਂ ਜਿੰਦਾ ਹੀ ਨਹੀਂ ਰਹਿ ਸਕਦੇ। ਜਦੋਂ ਵੀ ਕੋਈ ਜ਼ਰੂਰੀ ਕੰਮ ਕਰਨਾ ਹੁੰਦਾ ਹੈ, ਸਾਨੂੰ ਹਉ ਦੀ ਵਰਤੋਂ ਕਰਨੀ ਪੈਂਦੀ ਹੈ, ਪਰ ਹਉ ਨੂੰ ਯਤਨ ਜਾਂ ਯੋਗਤਾ ਦੇ ਰੂਪ ਵਿੱਚ ਵਰਤਣਾ ਹੈ, ਪਛਾਣ ਜਾਂ ਮਹੱਤਤਾ ਵਜੋਂ ਨਹੀਂ। ਮੰਨ ਲਓ ਅਸੀਂ ਕੋਈ ਨੌਕਰੀ ਲੈਣੀ ਚਾਹੁੰਦੇ ਹਾਂ, ਉਸ ਸਮੇਂ ਅਸੀਂ ਪੱਕੇ ਇਰਾਦੇ ਨਾਲ ਆਪਣੀ ਹਉ ਦਾ ਇਸਤੇਮਾਲ ਕਰਦੇ ਹਾਂ। ਜਦ ਸਕੂਲ ਵਿੱਚ ਜਾਂਦੇ ਹਾਂ ਤਾਂ ਕਹਿੰਦੇ ਹਾਂ, ਮੈਂ ਇਹ ਇਮਤਿਹਾਨ ਪਾਸ ਕਰਕੇ ਰਹਾਂਗਾ, ਮੈਂ ਫਲਾਨੀ ਨੌਕਰੀ ਪ੍ਰਾਪਤ ਕਰਨ ਵਾਸਤੇ ਇਹ ਡਿਗਰੀ ਅਵੱਸ਼ ਹਾਸਲ ਕਰਾਂਗਾ, ਮੈਂ ਇਸ ਕਾਰਜ ਵਿੱਚ ਸਫਲ ਹੋ ਕੇ ਰਹਾਂਗਾ। ਜਦ ਸੱਚੇ ਦਿਲੋਂ ਕੁਝ ਪ੍ਰਾਪਤ ਕਰਨਾ ਚਾਹੁੰਦੇ ਹਾਂ ਤਾਂ ਯਤਨ ਕਰਕੇ ਉਹਨੂੰ ਪ੍ਰਾਪਤ ਵੀ ਕਰ ਲੈਂਦੇ ਹਾਂ। ਰੂਹਾਨੀ ਤਰੱਕੀ ਲਈ ਵੀ ਇਸੇ ਤਰ੍ਹਾਂ ਦੇ ਪੱਕੇ ਇਰਾਦੇ ਜਾਂ ਦ੍ਰਿੜ ਸੰਕਲਪ ਦੀ ਜ਼ਰੂਰਤ ਹੈ। ਇਸ ਤਰ੍ਹਾਂ ਅਸਾਂ ਮਨ ਦੇ ਇਹਨਾਂ ਪੰਜ ਵਿਕਾਰਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਆਪਣੇ ਲਾਭ ਲਈ ਵਰਤੋਂ ਵਿੱਚ ਲਿਆਉਣਾ ਹੈ। ਇਹ ਪੰਜ ਦੁਸ਼ਮਣ ਜਾਂ ਪੰਜ ਔਗਣ ਜਿਹੜੇ ਰੂਹਾਨੀ ਤਰੱਕੀ ਦੇ ਰਾਹ ਵਿੱਚ ਰੁਕਾਵਟ ਪਾਉਂਦੇ ਹਨ, ਅਸਲ ਵਿੱਚ ਮਨ ਦੇ ਸੁਭਾਵਿਕ ਗੁਣਾਂ ਦੇ ਵਿਗੜੇ ਹੋਏ ਰੂਪ ਹਨ। ਅਸੀਂ ਇਹਨਾਂ ਵਿੱਚੋਂ ਹਰ ਇੱਕ ਦਾ ਰੁਖ ਬਦਲ ਕੇ ਇਹਨਾਂ ਨੂੰ ਹੇਠਾਂ ਵੱਲ ਖਿੱਚਣ ਵਾਲੇ ਵਿਕਾਰਾਂ ਦੀ ਥਾਂ ਉੱਪਰ ਵੱਲ ਖਿੱਚਣ ਵਾਲੀਆਂ ਸ਼ਕਤੀਆਂ ਵਿੱਚ ਬਦਲ ਕੇ ਆਪਣੇ ਉੱਪਰ ਵੱਲ ਸਫ਼ਰ ਦੀ ਰਫ਼ਤਾਰ ਨੂੰ ਕਈ ਗੁਣਾ ਵਧਾ ਸਕਦੇ ਹਾਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਸਭ ਦਾ ਮੂੰਹ ਅੰਦਰ ਵੱਲ ਮੋੜੀਏ ਤਾਂ ਜੋ ਇਹ ਸਾਡੇ ਭਜਨ ਸਿਮਰਨ ਦੇ ਅਭਿਆਸ ਵਿੱਚ ਸਹਾਇਕ ਬਣ ਕੇ ਸਾਡੀ ਆਤਮਾ ਦੇ ਸੇਵਕ ਬਣਨ।